ਆ ਜਾਓ, ਇੱਕ, ਦੋ, ਤਿੰਨ, ਸਟਾਰਟ। ਉਹ ਤੇਰੇ ਮਸਤ ਮਲੰਗਾ ਨੇ ਧੂਣਾ ਲਾਇਆ, ਧੂਣਾ ਲਾਇਆ, ਤੇ ਧੂਣਾ ਲਾਇਆ ਦੀ ਤੇਰੀਆਂ ਬਾਹਾਂ ਦੇ ਮਸਤ ਮਲੰਗੜੀਆਂ, ਉਹ ਲੱਗ ਲੱਗ ਕੇ ਤੇਰੇ ਮਸਤ ਮਲੰਗਾ ਨੇ ਧੂਣਾ ਲਾਇਆ, ਧੂਣਾ ਲਾਇਆ, ਤੇਰੇ ਮਸਤ ਮਲੰਗਾ ਨੇ ਧੂਣਾ ਲਾਇਆ। ਇਹਨੂੰ ਕਹਿੰਦੇ ਮਸਤੀ। ਇੱਥੇ ਆ ਕੇ, ਇੱਥੇ ਆ ਕੇ ਆ ਜਾਓ। ਓਕੇ, ਜੈ ਮਾਂ ਬਾਬਾ ਜੀ, ਆ ਜਾਓ। ਜੈ ਮਾਂ ਭਵਾਨੀ। ਇੱਕ ਮਿੰਟ, ਇੱਕ ਮਿੰਟ। ਜਿਹੜੇ ਬੈਠੇ ਆ ਮੇਰੇ ਵੀਰ, ਮੈਂ ਬੇਨਤੀ ਕਰਦਾ ਕਿ ਲਾਸਟ ਹਾਜ਼ਰੀ ਇੱਕ ਦੋ ਮੇਰੇ ਕੋਲ ਸਾਰੇ ਖੜੇ ਹੋ ਕੇ ਮਹਾਮਾਈ। ਬੱਬੀ ਜੀ, ਉਹ ਦੀ ਧਮਾਲ ਤੋਂ ਧਮਾਲ ਤੋਂ ਉਧਰ ਮਾਸਾ ਉੱਚੇ ਪਹਾੜਾਂ ਦੀਆਂ ਠੰਡੀਆਂ ਹਵਾਵਾਂ ਸਵਰਗਾਂ ਨੂੰ ਜਾਂਦੀਆਂ ਨੇ ਮੰਦਿਰਾਂ ਚੋਂ ਰਾਵਾਂ। ਉੱਚੇ ਪਹਾੜਾਂ ਦੀਆਂ ਸਵਰਗਾਂ ਨੂੰ ਜਾਂਦੀਆਂ ਨੇ ਕੰਨ ਦੀ ਕਰੇ ਸ਼ਹਾਦਾ ਰੰਗ ਵਰਸੇ। ਹਾਜ਼ਰੀਆਂ ਹਾਜ਼ਰੀਆਂ ਪਰਵਾਨ ਕਰੋ ਹਾਜ਼ਰੀਆਂ।
ਹੁਣ ਤਾਰੋ ਤਾਰ ਹਾਰ ਕੇ ਵੇਲਾ ਤੇਰੇ ਤਾਰ ਮਈਆ ਆ ਜਾ ਤੂੰ ਸਾਥ ਕੇ ਵੇਲਾ ਤੇਰੇ ਤਾਰਨ ਦਾ। ਉੱਚੇ ਪਹਾੜਾਂ ਦੀ ਔਰ ਸਾਡੇ ਵੱਡੇ ਵੀਰ ਜੀ ਬਹਾਦਰ ਸਿੰਘ ਜੀ ਖੋਕੇ ਸਰਾਈ ਤੋਂ ਉਹ ਵੀ ਪਹੁੰਚੇ ਹੈ ਔਰ ਮੇਰਾ ਵੀ ਲੈ ਮੈਂ ਵਿੱਚ ਤਰਾਈਆਂ ਔਰ ਸਾਰੇ ਚੀਫ ਗੈਸਟ ਨੇ ਪਹੁੰਚੇ ਹੈ ਔਰ ਪੂਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਲਾਸਟ ਹਾਜ਼ਰੀ, ਉਸ ਤੋਂ ਬਾਅਦ ਸਾਡੇ ਦੀਪਕ ਮਾਨ ਸਾਡੇ ਵੀਰ ਉਹਨਾਂ ਦਾ ਮਿਊਜ਼ੀਕਲ ਬੋਰਡ ਔਰ ਸਾਡੇ ਸ਼ੀਲਾ ਭਗਤ ਜੀ ਜਾਗਰਣ ਲਾਈਨ ਦੀ ਸ਼ਾਨ ਬਾਨ ਔਰ ਰੋਪੜ ਸ਼ਹਿਰ ਦਾ ਮਾਣ। ਉਹ ਮੈਂ ਤਿਉੜ ਤੋਂ ਜੀ, ਜਿਹੜੀ ਤਿਉੜ ਤੋਂ ਸੰਗਤ ਪਹੁੰਚੀ ਹੈ ਉਹਨਾਂ ਨੂੰ ਬੁਲਾ ਰਹੇ ਜੀ ਸਾਡੇ ਭਗਤ ਜੀ ਤਰਲੋਚਨ ਭਗਤ ਜੀ ਕਿ ਅਸੀਂ ਦਰ ਦਰਵਾਜ਼ੇ ਬਹੁਤ ਵੇਖੇ, ਇੱਕ ਵੇਖਿਆ ਨਹੀਂ ਜੋਗੀ ਤੇਰੇ ਦਰ ਵਰਗਾ। ਸਾਨੂੰ ਪੂਰਾ ਸਬਰ ਯਕੀਨ ਹੈ ਜੋਗੀ ਕਿ ਹੁਣ ਸਵਰਗ ਵੀ ਨਹੀਂ ਤੇਰੇ। ਉਹ ਤੇਰੇ ਤੇ ਲੀਲਾ ਲੱਗੀਆਂ ਮੈਂ ਨਜ਼ਰੀ ਨਾ ਸੰਗਾ। ਉਹ ਮੇਰੇ ਕੋਲ ਇੱਕ ਪਾਣੀ ਨਾਮ ਤੇਰੇ ਕੀ ਬੱਕਾ। ਉਹ ਸਾਡੇ ਤੇ ਰੰਗ ਤੇਰਾ ਚੜੇ, ਸਾਡੇ ਤੇ ਰੰਗ ਤੇਰਾ ਚੜਿਆ, ਇਹੋ ਖੱਟੀ ਖੱਟੀ ਬਾਬਾ ਜੀ ਤੇਰਾ ਨਾਮ ਲੈ ਕੇ ਮੈਂ ਵਿੱਚ ਤਰਾਈਆਂ ਨੱਚੀ, ਮੈਂ ਵਿੱਚ ਤਰਾਈਆਂ ਨੱਚੀ, ਮੈਂ ਸ਼ਾਹ ਨੱਚੀ। ਉਹ ਸਾਰੇ ਬੋਲੋ ਆਪ ਲਾਉਂਦਾ ਵੀ ਹਮ ਕੋਈ ਵੀ ਹਮ ਕੋਈ ਜਾਏ ਨਾ ਖਾਲੀ। ਜਿੰਨੀ ਸੰਗਤ ਬੈਠੀ ਹੈ ਕੋਲ ਹੋਵੇ ਹੱਥ ਚੁੱਕੋ ਔਰ ਤਾੜੀ ਮਹਾ।
ਸਾਰੀ ਸੰਗਤ ਨੂੰ। ਸੋ ਗੋਲਡਨ ਕਲੱਬ ਨੂੰ ਬਹੁਤ ਬਹੁਤ ਮੁਬਾਰਕਾਂ ਮਾਤਾ ਰਾਣੀ ਦੇ ਜਗਰਾਤੇ ਦੀਆਂ। ਦਸਵਾਂ ਵਿਸ਼ਾਲ ਭਗਵਤੀ ਜਾਗਰਣ ਜੋ ਕਿ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਬਹੁਤ ਵਧੀਆ ਮਾਹੌਲ ਬਣਿਆ ਹੋਇਆ।
ਹੈਲੋ। ਸੁਨੀਤਾ ਜੱਸਲ ਜੀ,
ਸਾਡੇ ਤੋਂ ਪਹਿ- ਪਹਿਲਾਂ ਨੀਟਾ ਜੱਸਲ ਜੀ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਮਹਾਮਾਈ ਦੇ ਨਾਮ ਦਾ ਗੁਣਗਾਨ ਕਰਿਆ।
ਸਾਡੇ ਕੁਰਾਲੀ ਸ਼ਹਿਰ ਦਾ ਮਾਣ, ਸੋ ਉਹਨਾਂ ਨੂੰ ਬੇਨਤੀ ਕਿ ਪਲੀਜ਼ ਆਪਣਾ ਸਰੋਪਾ ਲੈ ਲੈਣ ਅੱਗੇ।
ਸੋ ਹੁਣ ਸਾਡੀ ਹਾਜ਼ਰੀ ਹੈ। ਸੋ ਮੈਂ ਅਮਰਜੀਤ ਧੀਮਾਨ ਭਾਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੋ ਸਾਡਾ ਅੱਜ ਦਾ ਇਹ ਅ, ਜਾਗਰਣ ਦਾ ਕਲਿੱਪ ਬਣਾ ਕੇ ਸਾਰੀ ਸੰਗਤ ਦੇ ਤੱਕ ਸਾਡੀ ਇਹ ਗੱਲ ਪਹੁੰਚਾਉਣਗੇ। ਸੋ ਮੇਰੇ ਵੱਲੋਂ ਗੋਲਡਨ club ਨੂੰ ਬਹੁਤ ਬਹੁਤ ਮੁਬਾਰਕਾਂ ਮਾਤਾ ਰਾਣੀ ਦੇ ਜਗਰਾਤੇ ਦੀਆਂ ਔਰ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਐਸੇ ਤਰ੍ਹਾਂ ਮਹਾਮਾਈ ਦੇ ਦਰਬਾਰ ਦੇ ਨਾਲ ਜੁੜੇ ਰਹੋ ਔਰ ਮਹਾਮਾਈ ਦੇ ਗੁਣਗਾਨ ਕਰਦੇ ਰਹੀਏ ਰਲ ਮਿਲ ਕੇ।
Check, check, hello, hello, hello.
ਜੈ ਮਾਤਾ ਦੀ।
Hello.
ਸੋ ਕੁਰਾਲੀ ਦੀ ਸੰਗਤ ਤੁਹਾਨੂੰ ਬਹੁਤ ਪਿਆਰ ਕਰਦੀ ਆ। ਤੁਸੀਂ ਤਕਰੀਬਨ ਬਹੁਤ ਪ੍ਰੋਗਰਾਮ ਲਾ ਚੁੱਕੇ ਹੋ ਅੱਜ ਤੱਕ, ਕਿੰਨੇ ਕੁ ਬਚਪਨ ਤੋਂ ਹੀ ਲਾ ਚੁੱਕੇ?
ਸੋ ਮੈਂ ਬੇਨਤੀ ਕਰ ਰਿਹਾ ਥੋੜ੍ਹੀ ਜਿਹੀ ਆਵਾਜ਼ ਵਧਾ ਦਿਓ ਭਾਜੀ,
ਮੈਂ ਜੀ ਮੇਰਾ ਖਿਆਲ ਹੈ ਜੱਦੀ ਸੋਝੀ ਸੰਭਾਲੀ ਆ, ਉਦੋਂ ਦਾ ਮੈਂ ਕੁਰਾਲੀ ਸ਼ਹਿਰ ਦੇ ਵਿੱਚ ਆ ਰਿਹਾ, ਬਹੁਤ ਪਿਆਰ ਮਿਲਦਾ।
ਇਸ ਤੋਂ ਪਹਿਲਾਂ ਬੰਦ ਹੋ ਜਾਵੇ।
ਪਹਿਲਾਂ ਮੈਂ ਅ, ਸਾਡੇ ਸਵਾਮੀ ਜੀ ਅ, ਕੁਟੀਆ ਵਾਲੇ ਸਵਾਮੀ ਜੀ, ਉਸ ਦਰਬਾਰ ਦੇ ਵਿੱਚ ਵੀ ਮੈਨੂੰ ਬਹੁਤ ਦੇਰ ਪਹਿਲਾਂ ਹਾਜ਼ਰੀ ਭਰਨ ਦਾ ਮੌਕਾ ਮਿਲਿਆ।
ਸੋ ਸਾਡੇ ਬੇਬੇ ਏਜੰਸੀ ਤੋਂ ਕਮਲ ਜੀ, ਕਮਲਾ ਜੀ ਸਾਡੇ ਤੇ ਵਰਨੀ ਜੀ, ਸੋ ਜਿਨ੍ਹਾਂ ਨੇ ਪੂਰੇ ਲੰਗਰ ਦੀ ਸੇਵਾ ਕੀਤੀ ਹੈ, ਸੋ ਮੈਂ ਬੇਨਤੀ ਕਰਦਾ ਸੋ ਪਲੀਜ਼ ਆ ਜਾਣ।
ਉਸ ਤੋਂ ਬਾਅਦ ਰਾਮਲੀਲਾ ਗਰਾਊਂਡ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਜਗਰਾਤੇ, ਅ, ਸ਼ੀਤਲਾ ਮਾਤਾ ਜੀ ਦੇ ਮੰਦਿਰ ਦੇ ਵਿੱਚ ਹਾਜ਼ਰੀਆਂ। ਸੋ ਕੁਰਾਲੀ ਸ਼ਹਿਰ ਜਦੋਂ ਵੀ ਆਇਆ ਬਹੁਤ ਪਿਆਰ ਮਿਲਿਆ। ਅ, ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਅਸੀਂ ਆਪਣੇ ਘਰ ਦੇ ਵਿੱਚ ਪ੍ਰੋਗਰਾਮ ਕਰਦੇ ਹੋਈਏ। ਸਾਰੀ ਸੰਗਤ ਬਹੁਤ ਵਧੀਆ, ਮਾਤਾ ਰਾਣੀ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਸੋ ਇੱਕ ਤੁਹਾਡਾ ਭਜਨ ਵੀ ਆਇਆ ਨਵਾਂ, ਉਹਦੀਆਂ ਦੋ ਲਾਈਨਾਂ।
ਹਾਂ, ਉਹ ਬਾਬਾ ਬਾਲਕ ਨਾਥ ਜੀ ਦਾ ਭਜਨ ਆ।
ਹਾਂ ਯਾਰ।
ਹੋ ਭਗਤਾ ਤੇਰੇ ਆ ਕਰੀ ਤਿਆਰੀ, ਝੰਡੇ ਉੱਤੇ ਫੋਟੋ ਬਾਬਾ ਲੱਗੇ ਪਿਆਰੀ।
ਸੋ ਮੈਂ ਬੇਨਤੀ ਕਰ ਰਿਹਾ ਜੀ, ਕਮਲ ਕਾਂਤਾ ਜੀ ਪੇਕੇ ਪਿੰਡ ਸੀਤੋ ਤੇ ਵਰੁਣ ਜੀ ਸਾਡੇ ਆਂਟੀ ਜੀ, ਜਿਨ੍ਹਾਂ ਨੇ ਤੇ ਲੰਗਰ ਦੀ ਸੇਵਾ ਕੀਤੀ ਹੈ।
ਅਸੀਂ ਉਂਗਲਾਂ ਤੇ ਦਿਨ ਗਿਣ ਗਿਣ ਕੇ ਬਾਬਾ ਸਾਲ ਮਸਾ ਲੰਘਾਇਆ, ਸਾਡੇ ਧਰਤੀ ਪੈਰ ਨਾ ਲੱਗਦੇ, ਹੋ ਤੇਰਾ ਚੇਤ ਦਾ ਮਹੀਨਾ ਬਾਬਾ ਆਇਆ।
ਸੋ ਪਲੀਜ਼ ਆ ਜਾਓ ਜੀ, ਜਿੱਥੇ ਆਵਾਜ਼ ਸੁਣਦੇ ਹੋ ਜੀ।
ਧਰਤੀ ਪੈਰ ਨਾ ਲੱਗਦੇ, ਹੋ ਤੇਰਾ ਚੇਤ ਦਾ ਮਹੀਨਾ ਆਇਆ।
ਸੋ ਉਸਤਾਦ ਕਰਮਾ ਰੋਪੜ ਵਾਲਾ ਜੀ ਬਾਰੇ ਕੀ ਕਹੋ?
ਤੇ ਕਹਿੰਦੇ ਮੰਮੀ ਜੀ ਚਲੇ ਗਏ, ਬੇਟੇ ਦੋਨਾਂ ਦੇ ਆਏ ਜੀ।
ਬਹੁਤ ਵਧੀਆ ਜੀ, ਮੇਰੇ ਗੁਰੂ ਜੀ ਹੈ ਜਨਾਬ ਸ਼੍ਰੀ ਕਰਮਾ ਜੀ ਰੋਪੜ ਵਾਲੇ।
ਸੋ ਇੱਕ ਜ਼ੋਰਦਾਰ ਤਾੜੀ ਲਾ ਦਿਓ ਜੀ।
ਉਹਨਾਂ ਦੇ ਬਾਰੇ ਮੈਂ ਕਿਆ ਕਹਾਂ ਜੀ, ਉਹ ਵਾਕਈ ਪਰਮਾਤਮਾ ਦਾ ਰੂਪ ਨੇ ਮੇਰੇ ਵਾਸਤੇ।
ਕਹਿੰਦੇ ਨਾ ਅਮੀਰਾਂ ਦੀ ਗੱਲ ਹੈ, ਨਾ ਗਰੀਬਾਂ ਦੀ ਗੱਲ ਹੈ,
ਸੋ ਮਾਤਾ ਰਾਣੀ ਦੀ ਬੜੀ ਅਪਾਰ ਕਿਰਪਾ ਉਹਨਾਂ ਦੀ ਕਲਮ ਦੇ ਵਿੱਚ, ਉਹਨਾਂ ਦੀ ਆਵਾਜ਼ ਦੇ ਵਿੱਚ।
ਨਾ ਅਮੀਰਾਂ ਦੀ ਗੱਲ ਹੈ, ਨਾ ਗਰੀਬਾਂ ਦੀ ਗੱਲ ਹੈ, ਤੇ ਮਾਂ ਤੇਰੇ ਨਾਂ ਦਾ ਜਾਗਰਣ ਕਰਾਉਣਾ ਤਾਂ ਬੜੇ ਨਸੀਬਾਂ ਦੀ ਗੱਲ ਹੈ।
ਅਸੀਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਰਹੇ ਹਾਂ। ਜੋ ਅੱਜ ਇਸ ਮੁਕਾਮ ਤੱਕ ਪਹੁੰਚੇ, ਸਭ ਉਹਨਾਂ ਦੀ ਬਦੌਲਤ ਹੈ, ਗੁਰੂ ਜੀ ਦੀ ਬਦੌਲਤ ਹੈ ਜੀ।
ਮਾਸਟਰ ਰਵੀ ਜੀ ਆਜੋ ਤੁਸੀਂ ਵੀ।
ਸੋ ਜੈ ਮਾਤਾ ਦੀ, ਤੁਹਾਡਾ
ਬਹੁਤ ਬਹੁਤ ਧੰਨਵਾਦ,
ਰੋਜਰ ਜੀ ਕਿਤੇ ਘਰੇ ਕੁੰਡਾ ਖੜਕਾ ਕੇ ਚਲੇ ਜਾਈਏ ਨਾ ਜੀ,
ਸ਼ੁਭਕਾਮਨਾਵਾਂ ਸਾਡੇ ਵੱਲੋਂ ਇਸ ਜਾਗਰਣ ਦੀਆਂ।
ਧੰਨਵਾਦ ਜੀ, ਧੰਨਵਾਦ ਅਮਰਜੀਤ ਧੀਮਾਨ ਭਾਜੀ, ਬਹੁਤ ਬਹੁਤ ਧੰਨਵਾਦ, thank you.
ਅਗਲਾ ਬਹੁਤ ਰੋਡ ਪਿੰਡ ਕੇ ਸੌ ਪੰਜਾਹ ਦੋ ਸੌ, ਕਿਉਂਕਿ ਇਹ ਬਾਲਾ ਐਦਾਂ ਦਾ ਨਾ ਜੀ, ਹਰੇਕ ਸਾਲ ਸੇਵਾ ਲੈਣ ਐਡਵਾਂਸ ਪਹਿਲਾਂ ਹੀ ਬੁਕਿੰਗ ਕਰਾ ਦਿੰਦੇ ਆ।
ਸੋ ਠੀਕ ਹੈ ਜੱਸਲ ਜੀ, ਤੁਸੀਂ ਵੀ ਹਾਜ਼ਰੀ ਲਵਾਈ ਹੈ ਇਸ ਗੋਲਡਨ ਕਲੱਬ ਦੇ ਨਾਲ ਵੀ ਤੁਸੀਂ ਜੁੜੇ ਹੋਏ ਹੋ ਬਹੁਤ ਸਾਲਾਂ ਤੋਂ, ਕੀ ਕਹਿਣਾ?
ਜੋ ਜਦੋਂ ਪਿਛਲੇ ਸਾਲ ਬਾਬਾ ਬਾਲਕ ਨਾਥ ਦੇ ਜਾਗਰਣ ਸੀ, ਸਾਡੇ ਰਵੀ ਭਾਈ ਨੇ ਪਹਿਲਾਂ ਹੀ ਬੁੱਕ ਕਰਾ ਲਿਆ, ਕਹਿੰਦੇ ਜੀ ਇੱਕ ਤੇ ਲੰਗਰ ਇਹਨਾਂ ਵੱਲੋਂ ਸ਼ੁਰੂ ਹੋਏਗਾ।
ਸਭ ਤੋਂ ਪਹਿਲਾਂ ਜੈ ਮਾਤਾ ਦੀ ਸਾਰਿਆਂ ਨੂੰ ਜੀ। ਔਰ ਸਾਡੇ ਏਅਰ ਧੀਮਾਨ ਚੈਨਲ ਤੋਂ ਸਾਡੇ ਅਮਰਜੀਤ ਧੀਮਾਨ ਸਾਹਿਬ ਜੋ ਬਹੁਤ ਵਧੀਆ ਸੇਵਾਦਾਰ ਹੈ ਜੀ।
ਹੁਣ ਅਗਲੀ ਵਾਰ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਫੇਰ ਸਾਡੇ ਭਗਤ ਜੀ ਨੇ ਸੇਵਾ ਲੈ ਲਈ।
ਸੋ ਗੋਲਡਨ ਕਲੱਬ ਨੂੰ ਬਹੁਤ ਬਹੁਤ ਮੁਬਾਰਕਾਂ।
ਆਓ ਜੀ, ਸੋ ਜ਼ੋਰਦਾਰ ਤਾੜੀ ਲਾ ਦਿਓ ਨਾਲੇ ਜੀ।
ਕੋਈ ਚੌਥੀ ਹਾਜ਼ਰੀ ਲਵਾਈ ਅੱਜ ਮੈਂ ਇਸ ਦਰਬਾਰ ਦੇ ਵਿੱਚ, ਔਰ ਜਿੰਨੀ ਵੀ ਸੰਗਤ ਬੈਠੀ ਹੈ ਸਾਰਿਆਂ ਨੇ, ਜਿੰਨੇ ਵੀ ਹੋਰ ਭਗਤ ਪਹੁੰਚੇ ਦਰਬਾਰ ਦੇ ਵਿੱਚ, ਸਾਰਿਆਂ ਤੇ ਮਹਾਮਾਈ ਆਪਣੀ ਅਪਾਰ ਅਪਾਰ ਕਿਰਪਾ ਕਰੇ।
ਚੌਵੀ ਦੀ ਤਾਂ ਹੋ ਗਈ, ਪੱਚੀ ਦੀ ਕੀ ਲੱਗੀ ਬਾਈ?
ਸੋ ਅਸੀਂ ਹਾਜ਼ਰੀਆਂ ਭਰੀਆਂ ਔਰ ਸਾਡੇ ਤੋਂ ਬਾਅਦ ਬਹੁਤ ਸੁਰੀਲੀ ਆਵਾਜ਼, ਰੋਪੜ ਸ਼ਹਿਰ ਦਾ ਮਾਣ ਮੇਰਾ ਵੀਰ ਦੀਪਕ ਮਾਨ, ਇਹਨਾਂ ਤੇ ਮਾਂ ਸ਼ੇਰਾਂ ਵਾਲੀ ਦੀ ਅਪਾਰ ਕਿਰਪਾ ਹੈ।
ਪੱਚੀ ਦਾ ਬੁੱਕ ਹੋ ਗਈ, ਉਹੀ ਕਿਹਾ ਮੈਂ, ਐਡਵਾਂਸ ਤੇ ਬੁੱਕ ਹੋ ਗਈ। ਆਓ ਜੀ, ਨਹੀਂ ਮਾਸਟਰ ਰਵੀ ਜੀ ਆ ਜਾਓ, ਆਓ ਜੀ ਆਓ।
ਔਰ ਇੱਕ ਕਿਰਪਾ ਹੋਰ ਹੈ ਇਹਨਾਂ ਦੇ ਉੱਤੇ ਬਹੁਤ ਜ਼ਿਆਦਾ, ਉਹ ਕਿਹਦੀ ਹੈ? ਮੇਰੇ ਪੌਣਾ ਹਰੀ ਬਾਬਾ ਜੀ ਦੀ। ਸੋ ਬਾਬਾ ਜੀ ਨੂੰ ਚੜ੍ਹਦੀ ਕਲਾ ਬਖਸ਼ੇ, ਚੜ੍ਹਦੀ ਕਲਾ ਬਖਸ਼ੇ ਜੀ।
ਹਾਂਜੀ, ਸਾਡਾ ਤਾਂ ਯੋਗਦਾਨ ਰਹਿੰਦਾ ਹੀ ਹੈ, ਪਰ ਕਿਸੇ ਕਿਸੇ ਨੂੰ ਸਾਡਾ ਯੋਗਦਾਨ ਚੁੱਭ ਜਾਂਦਾ।